ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਅੱਜ ਫਿਰ ਅਸੀਂ ਪਹੁੰਚੇ ਹਾਂ Simbal Camp Boys High School ਦੇ ਗਰਾਊਂਡ ਦੇ ਵਿੱਚ। ਇਸ ਵੇਲੇ ਗਰਾਊਂਡ ਦੀ ਤਿਆਰੀ ਚੱਲ ਰਹੀ ਹੈ। ਮੈਂ ਵੀਰ ਜੀ ਨੂੰ ਕਹਾਂਗਾ ਕਿ ਮੇਰੇ ਨਾਲ ਨਾਲ ਆਈ ਚੱਲਣ। ਤਿਆਰੀ ਚੱਲ ਰਹੀ ਹੈ, ਨੌਜਵਾਨ ਵੀਰ ਜਿਹੜੇ ਨੇ ਗਰਾਊਂਡ ਤਿਆਰ ਕਰ ਰਹੇ ਨੇ। ਬਸ ਕੁਝ ਹੀ ਮਿੰਟਾਂ ਦੇ ਬਾਅਦ ਇਹ ਗਰਾਊਂਡ ਤਿਆਰ ਹੋ ਜਾਏਗਾ ਔਰ ਉਸ ਤੋਂ ਬਾਅਦ ਜਿਹੜੀ ਸੌ ਮੀਟਰ, ਪੰਜਾਹ ਮੀਟਰ, ਦੋ ਸੌ ਮੀਟਰ ਦੀ ਜਿਹੜੀ ਰੇਸ ਹੈ, ਨੌਜਵਾਨ ਬੱਚੇ ਬੱਚੀਆਂ ਇੱਥੇ ਜਿਹੜੀ ਰੇਸ ਦੇ ਵਿੱਚ ਹਿੱਸਾ ਲੈ ਰਹੇ ਨੇ, ਉਹ ਵੀ ਪਹੁੰਚ ਚੁੱਕੇ ਨੇ। ਉਹਨਾਂ ਦੀ ਇੱਥੇ ਰੇਸ ਹੋਏਗੀ। ਉਸ ਤੋਂ ਬਾਅਦ ਨਾਲ ਦੇ ਨਾਲ ਹੀ ਸੈਕ ਰੇਸ, ਜਿਹੜੀ ਇੱਕ ਬੱਚਿਆਂ ਦੇ ਲਈ ਹੈ, ਬੋਰੀ ਦੇ ਵਿੱਚ ਜਿਹੜਾ ਅਸੀਂ ਬੱਚੇ ਨੂੰ ਪੈਕ ਕਰਕੇ ਤੇ ਦੌੜਾਉਂਦੇ ਆ, ਸੈਕ ਰੇਸ ਹੋਏਗੀ। ਉਸ ਤੋਂ ਬਾਅਦ ਲੈਮਨ ਸਪੂਨ ਰੇਸ ਹੈ। ਲੈਮਨ ਸਪੂਨ ਰੇਸ ਦੇ ਵਿੱਚ ਵੀ ਛੋਟੇ ਬੱਚੇ ਜਿਹੜੇ ਨੇ ਉਹ ਭਾਗ ਲੈਣਗੇ ਔਰ ਬੜਾ ਹੀ ਸੁਹਾਵਣਾ ਪ੍ਰੋਗਰਾਮ ਹੋਣ ਵਾਲਾ ਹੈ। ਸਾਰੀਆਂ ਹੀ ਸੰਗਤਾਂ ਜਿਹੜੀਆਂ ਵੀ ਸਿੰਬਲ ਕੈਂਪ ਦੀਆਂ ਅਤੇ ਦੂਰੋਂ ਦਰਾਡਿਓਂ ਆਉਣ ਵਾਲੀਆਂ ਸੰਗਤਾਂ ਵੀ, ਅੱਜ ਕੱਲ ਤੇ ਈ ਬੱਸ ਜਿਹੜੀ ਹੈ ਉਹ ਸਿੰਬਲ ਕੈਂਪ ਲੱਗ ਚੁੱਕੀ ਹੈ। ਤੁਸੀਂ ਸੱਤ ਡੀ ਨੰਬਰ ਈ ਬੱਸ ਹੈ, ਉਹਦੇ ਉੱਤੇ ਬੈਠ ਕੇ ਆਰਾਮ ਦੇ ਨਾਲ Boys High School Simbal Camp ਦੇ ਗੇਟ ਦੇ ਅੱਗੇ ਉਤਰ ਸਕਦੇ ਹੋ। ਕੋਈ ਤੁਹਾਨੂੰ ਇੱਥੇ ਪਹੁੰਚਣ ਵਿੱਚ ਵੀ ਪਰੇਸ਼ਾਨੀ ਨਹੀਂ ਹੈ। ਵੱਧ ਤੋਂ ਵੱਧ ਲੋਕੀ ਜਿਹੜੇ ਨੇ ਉਹ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਗਵਰਨਮੈਂਟ ਵੱਲੋਂ ਜੋ ਸੇਵਾ ਜਿਹੜੀ ਹੈ ਇੱਥੇ ਦਿੱਤੀ ਗਈ ਹੈ ਮੈਡੀਕਲ ਦੀ, ਮੈਡੀਕਲ ਸੇਵਾਵਾਂ ਦੇ ਲਈ ਜਿਹੜੇ ਵੀਰ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ ਐਂਬੂਲੈਂਸ ਲੈ ਕੇ, ਕਿਉਂਕਿ ਇਹ ਗਰਾਊਂਡ ਦੇ ਵਿੱਚ ਗੇਮਸ ਚੱਲਦੀਆਂ ਨੇ ਤੇ ਕਿਸੇ ਵੀ ਵੇਲੇ ਕੋਈ ਵੀ ਕਿਸੇ ਤਰ੍ਹਾਂ ਦਾ ਹਾਦਸਾ ਹੋ ਸਕਦਾ ਹੈ, ਜਿਹਦੀ ਕਰਕੇ ਇਹ ਐਂਬੂਲੈਂਸ ਜਿਹੜੀ ਹੈ ਇੱਥੇ ਹਰ ਵੇਲੇ ਖੜੀ ਰਹਿੰਦੀ ਹੈ। ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਸਾਰੇ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਨੇ ਔਰ ਥੋੜੀ ਹੀ ਦੇਰ ਤੱਕ ਇਹ ਗੇਮਸ ਜਿਹੜੀਆਂ ਨੇ ਉਹ ਸ਼ੁਰੂ ਹੋਣ ਜਾ ਰਹੀਆਂ ਨੇ। ਤੇ ਇਹਨਾਂ ਦੇ ਲਈ ਜੋ ਇਨਾਮ ਤੁਹਾਨੂੰ ਦੱਸ ਦਈਏ ਕਿ ਸਨਮਾਨ ਵਜੋਂ ਰੱਖੇ ਗਏ ਨੇ, ਉਹ ਫਿਰ ਤੋਂ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਕੌਮੀ ਜਰਨੈਲ ਹਰੀ ਸਿੰਘ ਨਲਵਾ, ਉਹਨਾਂ ਦਾ ਚਿੱਤਰ, ਭਾਈ ਗੁਰਬਖਸ਼ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਦਾ ਚਿੱਤਰ, ਨਵਾਬ ਕਪੂਰ ਸਿੰਘ ਜੀ ਦਾ ਚਿੱਤਰ, ਸ਼ਾਮ ਸਿੰਘ ਅਟਾਰੀ, ਬਾਬਾ ਦੀਪ ਸਿੰਘ ਜੀ ਅਤੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ। ਇਹ ਉਹ ਮਹਾਨ ਸਿੱਖ ਕੌਮ ਦੇ ਯੋਧੇ ਨੇ ਜਿਨ੍ਹਾਂ ਦੀਆਂ ਦੇਣਾਂ ਖਾਲਸਾ ਪੰਥ ਕਦੇ ਭੁੱਲ ਨਹੀਂ ਸਕਦਾ। ਇਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਇਸ ਸਨਮਾਨ ਵਜੋਂ ਉਹਨਾਂ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ ਜਿਹੜੇ ਕਿ ਜੇਤੂ ਰਹਿਣਗੇ।
ਪਿਆਰੇ ਬੱਚਿਓ, ਅੱਜ ਦਾ ਜਿਹੜਾ ਸਾਡਾ ਇੱਥੇ ਇਕੱਠ ਕਰਨ ਦਾ ਮਕਸਦ ਹੈ ਕਿ ਅਸੀਂ ਕੇਵਲ ਗੁਰੂ ਧਾਮਾਂ ਦੇ ਅੰਦਰ ਨਹੀਂ, ਬਲਕਿ ਗੁਰਦੁਆਰਿਆਂ ਤੋਂ ਬਾਹਰ ਆ ਕੇ ਜਿੱਥੇ ਸਿੱਖਾਂ ਨੇ ਹਰ ਇੱਕ ਖੇਤਰ ਦੇ ਵਿੱਚ ਮੱਲਾਂ ਮਾਰੀਆਂ ਨੇ, ਅੱਜ ਅਸੀਂ ਸਾਡੇ ਬੱਚੇ ਜਿਹੜੇ ਇਹ ਗਰਾਊਂਡ ਵਿੱਚ ਆਏ ਨੇ, ਅਸੀਂ ਤੁਹਾਨੂੰ ਬੱਚਿਓ ਇੱਥੇ ਜਿੱਥੇ ਗੇਮਸ ਦੇ ਵਿੱਚ ਪਾਰਟਿਸਿਪੇਟ ਕਰਨ ਲਈ ਪ੍ਰੇਰਨਾ ਦੇ ਰਹੇ ਹਾਂ, ਉੱਥੇ ਨਾਲ ਨਾਲ ਇਹ ਵੀ ਸਿਖਾਇਆ ਜਾ ਰਿਹਾ ਹੈ ਕਿ ਤੁਸੀਂ ਸਿੱਖੀ ਦੇ ਇੱਕ ਡਰੈਸ ਕੋਡ ਦੇ ਵਿੱਚ ਸਿੱਖੀ ਦੇ ਇਸ ਸਿਧਾਂਤ ਨੂੰ ਯਾਦ ਰੱਖਦੇ ਹੋਏ ਸਿੱਖੀ ਅਸੂਲਾਂ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਮਾਉਣਾ ਹੈ। ਹਰ ਇੱਕ ਬੱਚੇ ਨੇ ਆਪਣੇ ਮਨ ਵਿੱਚ ਕਹਿਣਾ, ਇਹ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰੀ, ਇਹ ਸਾਡੇ ਨੌਜਵਾਨ ਵੀਰ ਅੱਜ ਜਿਹੜਾ ਇਹ ਕਾਫਲਾ ਲੈ ਕੇ ਸਿੱਖੀ ਸਿਧਾਂਤਾਂ ਨੂੰ ਕਾਇਮ ਕਰਨ ਲਈ ਤੁਰੇ ਨੇ, ਮਿਹਰ ਕਰੀ ਮਹਾਰਾਜ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਤਾਂ ਕਿ ਆਪਣੇ ਇਸ ਫਲਸਫੇ ਵਿੱਚ ਕਾਮਯਾਬੀ ਹਾਸਲ ਕਰ ਸਕਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵੈਰੀ ਗੁੱਡ, ਬਹੁਤ ਅੱਛੇ। ਸੋ ਬੱਚੇ ਜੋ ਨੇ, ਮੈਂ ਆਏ ਹੋਏ ਜੋ ਹਾਜ਼ਰੀਨ ਨੇ, ਜੋ ਦਰਸ਼ਕ ਨੇ, ਜੋ ਸੰਗਤ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰ ਦੇਵਾਂ, ਜੋ ਜੋ ਬੱਚੇ ਵੀ ਫਸਟ ਦੀ ਫਿਰ ਲੱਗੇਗੀ। ਇਹਨਾਂ ਚੋਂ ਜਿਹੜੇ ਬੱਚੇ ਟਾਪ ਥ੍ਰੀ ਤੇ ਆਉਣਗੇ, ਉਹਨਾਂ ਦਾ ਅਸੀਂ ਜੋ ਪਹਿਲਾ, ਦੂਜਾ ਤੇ ਤੀਜੇ ਸਥਾਨ ਤੇ। ਬੋਲੇ ਸੋ ਨਿਹਾਲ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ। ਬੱਚੇ ਪਵੇਲੀਅਨ ਬੈਠੇ ਨੇ, ਬॉयਜ਼ ਅੰਡਰ ਸਤਾਰਾਂ, ਸਤਾਰਾਂ ਸਾਲ ਤੋਂ ਥੱਲੇ। ਬੋਲੇ ਸੋ ਨਿਹਾਲ। ਦਰਸ਼ਕ ਕਲੈਪਿੰਗ ਕਰਕੇ ਬੱਚਿਆਂ ਦਾ ਹੌਸਲਾ ਵਧਾਓ ਜੀ। ਸਾਰੇ ਦਰਸ਼ਕ ਕਲੈਪਿੰਗ ਕਰੋ ਜੀ। ਸੋ ਜਿਹੜੇ ਪਵੇਲੀਅਨ ਵਿੱਚ ਬੱਚੇ ਬੈਠੇ ਨੇ ਸਤਾਰਾਂ ਵਾਲੇ ਦੋ ਸੌ ਮੀਟਰਸ ਲਈ, ਦੋ ਸੌ ਮੀਟਰ ਰੇਸ ਲਈ, ਇਹਨਾਂ ਬੱਚਿਆਂ ਨੂੰ ਬੇਨਤੀ ਹੈ, ਇਸ ਤੋਂ ਬਾਅਦ ਤੁਸੀਂ ਬੱਚੇ ਉੱਥੇ ਪਹੁੰਚ ਜਾਣਾ। ਪੇਰੈਂਟਸ ਨੂੰ ਬੇਨਤੀ ਹੈ, ਥੋੜਾ ਥੋੜਾ ਸਬਰ ਰੱਖੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸ਼ਾਬਾਸ਼ ਸ਼ਾਬਾਸ਼। ਵੈਰੀ ਗੁੱਡ, ਬਹੁਤ ਅੱਛੇ ਜੀ, ਬਹੁਤ ਅੱਛੇ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸੰਗਤ ਜੋ ਗਰਾਊਂਡ ਵਿੱਚ ਮੌਜੂਦ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਕਲੈਪਿੰਗ ਦੇ ਰਾਹੀਂ ਬੱਚਿਆਂ ਦਾ ਹੌਸਲਾ ਵਧਾਓ। ਬੈਠੋ ਜੀ। ਬੜੇ ਹੀ ਦਿਲਚਸਪ ਮੁਕਾਬਲੇ, ਰੋਚਕ ਮੁਕਾਬਲੇ ਇਹਨਾਂ ਤੋਂ ਬਾਅਦ ਚੇਅਰ ਰੇਸ ਦਾ ਵੀ ਮੁਕਾਬਲਾ ਕਰਵਾਇਆ ਜਾਏਗਾ, ਲੈਮਨ ਰੇਸ ਵੀ ਉਸ ਦਾ ਮੁਕਾਬਲਾ ਵੀ ਕਰਵਾਇਆ ਜਾਏਗਾ। ਅਗਰ ਸਾਡੇ ਕੋਲ ਸਮਾਂ ਬਚਿਆ ਤੇ ਰੱਸਾਕਸ਼ੀ ਦਾ ਮੁਕਾਬਲਾ ਵੀ ਜ਼ਰੂਰ ਕਰਾਇਆ ਜਾਏਗਾ। ਉਸ ਤੋਂ ਬਾਅਦ ਅੱਜ ਦਾ ਜੋ ਵਿਸ਼ੇਸ਼ ਜੋ ਅਟਰੈਕਸ਼ਨ ਹੈ, ਆਕਰਸ਼ਣ ਹੈ, ਉਹ ਸਾਡੇ ਨੌਜਵਾਨਾਂ ਦਾ ਪੁਸ਼ ਅਪ ਦਾ ਇੱਕ ਕੰਪੀਟੀਸ਼ਨ ਰੱਖਿਆ ਗਿਆ ਹੈ। ਉਹ ਬੋਲੇ ਸੋ ਨਿਹਾਲ। ਬਹੁਤ ਚੜ੍ਹਦੀ ਕਲਾ ਜੀ, ਬਹੁਤ ਚੜ੍ਹਦੀ ਕਲਾ, ਬਹੁਤ ਚੜ੍ਹਦੀ ਕਲਾ। ਦੁਮਾਲੇ ਵਾਲੇ ਸਾਡੇ ਸਿੰਘ ਬੱਬਰ ਸ਼ੇਰ ਸਾਡੇ ਬੜੇ ਚੜ੍ਹਦੀ ਕਲਾ ਨਾਲ, ਬਹੁਤ ਚੜ੍ਹਦੀ ਕਲਾ ਨਾਲ, ਬਹੁਤ। ਬੋਲੇ ਸੋ ਨਿਹਾਲ। ਬਹੁਤ ਚੜ੍ਹਦੀ ਕਲਾ ਜੀ, ਬਹੁਤ ਚੜ੍ਹਦੀ ਕਲਾ, ਬਹੁਤ ਚੜ੍ਹਦੀ ਕਲਾ। ਸੰਗਤਾਂ ਨੂੰ ਬੇਨਤੀ ਹੈ, ਕਲੈਪਿੰਗ ਦੇ ਰਾਹੀਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ ਜਾਏ। ਕਲੈਪਿੰਗ ਜੋ ਹੈ ਉਹ ਜਾਰੀ ਰਹਿਣੀ ਚਾਹੀਦੀ ਹੈ। ਬਹੁਤ ਚੜ੍ਹਦੀ ਕਲਾ ਜੀ। ਦੋ ਸੌ ਮੀਟਰ ਰੇਸ ਲਈ ਇਹ ਦੂਸਰਾ ਗਰੁੱਪ ਸੀ। ਦੋ ਸੌ ਮੀਟਰ ਰੇਸ ਲਈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬੋਲੇ ਸੋ ਨਿਹਾਲ। ਬਹੁਤ ਚੜ੍ਹਦੀ ਕਲਾ ਜੀ। ਬੱਚੀਆਂ ਸਾਡੀਆਂ ਦੌੜ ਵਿੱਚ ਹਿੱਸਾ ਲੈ ਰਹੀਆਂ ਨੇ। ਬੜੇ ਮਾਣ ਤੇ ਫਖਰ ਵਾਲੀ ਗੱਲ ਹੈ, ਸਾਡੀਆਂ ਬੱਚੀਆਂ ਦੌੜ ਵਿੱਚ ਹਿੱਸਾ ਲੈ ਰਹੀਆਂ। ਬਹੁਤ ਚੜ੍ਹਦੀ ਕਲਾ ਜੀ। ਵਾਹਿਗੁਰੂ ਉਹਨਾਂ ਤੇ ਕਿਰਪਾ ਬਣਾਈ ਰੱਖੇ। ਫਸਟ, ਸੈਕੰਡ ਤੇ ਥਰਡ। ਵੀਰ ਸਤਿੰਦਰਪਾਲ ਸਿੰਘ ਨੂੰ ਬੇਨਤੀ ਹੈ, ਅਗਲੇ ਇਵੈਂਟ ਲਈ ਮੇਰੇ ਕੋਲ ਆਓ ਜੀ। ਤੁਹਾਡੇ ਕੋਲ ਹੈ।
ਖੇਡ ਮੇਲਾ ਜਿੱਥੇ ਚੱਲ ਰਿਹਾ ਹੈ, ਦੇਖਦੇ ਹਾਂ, ਤੁਹਾਨੂੰ ਦੱਸੀਏ ਇੱਕ ਛੋਟਾ ਬੱਚਾ, ਇਹ ਦੇਖੋ ਸਿੰਘ ਸਾਹਿਬ। ਸਿੰਘ ਸਾਹਿਬ, ਕੀ ਨਾਮ ਹੈ ਆਪਣਾ? ਨਾਮ, ਤੁਹਾਡਾ ਨਾਮ ਕੀ ਹੈ?
ਮਨਰਾਜ ਸਿੰਘ।
ਮਨਰਾਜ ਸਿੰਘ। ਮਨਰਾਜ ਸਿੰਘ ਜੀ, ਤੁਸੀਂ ਦੌੜਦੇ ਹੋ ਬਹੁਤ ਜ਼ਿਆਦਾ। ਹਾਂ, ਦੌੜ ਕੇ ਦਿਖਾਓ, ਦੌੜ ਕੇ ਦਿਖਾਓ। ਸ਼ਾਬਾਸ਼। ਦੇਖੋ, ਇਹ ਬੱਚਿਆਂ ਦੇ ਵਿੱਚ ਜਜ਼ਬਾ ਦੇਖੋ, ਬੱਚੇ ਕਿਵੇਂ ਦੌੜਦੇ ਆ। ਇਹ ਬ- ਜਜ਼ਬਾ ਜਿਹੜਾ ਹੈ ਸਾਡੇ ਛੋਟੇ ਬੱਚਿਆਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਬੱਚਿਆਂ ਦੇ ਵਿੱਚ। ਆ ਜਾਓ ਦੌੜ ਕੇ ਫਿਰ ਤੋਂ, ਆ ਜਾਓ, ਆ ਜਾਓ। ਤੁਸੀਂ ਦੇਖ ਰਹੇ ਹੋ ਕਿਵੇਂ ਬੱਚਾ ਦੌੜ ਰਿਹਾ ਹੈ। ਇਹ ਹੈ ਜਜ਼ਬਾ ਤੇ ਇਹ ਹੈ ਸਾਡਾ ਸਿੰਬਲ ਕੈਂਪ ਔਰ ਇਹ ਹੈ ਸਾਡਾ ਖਾਲਸਾ ਪੰਥ। ਇਹ ਤੁਸੀਂ ਦੇਖ ਰਹੇ ਹੋ, कैसा ਲੱਗ ਰਿਹਾ ਹੈ?
ਉਹ ਉਹ ਤਾਂ ਕਿ ਜਾਣਾ ਨੇ।
ਉਧਰ ਤੱਕ ਦੌੜ ਕੇ ਆ ਗਏ ਤੁਸੀਂ?
ਹਾਂ।
ਹਾਂ, ਬਹੁਤ ਜ਼ਿਆਦਾ ਦੌੜਦੇ ਹੋ ਤੁਸੀਂ।
ਬਹੁਤ ਜ਼ਿਆਦਾ ਦੌੜਦਾ।
ਵੈਰੀ ਗੁੱਡ। ਇੱਕ ਵਾਰ ਜੈਕਾਰਾ ਲਗਾ ਦਿਓ।
ਇੱਕ ਵਾਰ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਫਤਿਹ ਬੁਲਾ ਦਿਓ।
ਚਾਚੂ ਲਾਓ।
ਤੁਸੀਂ ਬੁਲਾਓ ਮਦਰ ਨੂੰ, ਆਪਣੀ ਮਦਰ ਨੂੰ ਕਹਿ ਰਹੇ ਨੇ ਕਿ ਤੁਸੀਂ ਬੁਲਾਓ। ਆਓ, ਤੁਹਾਡੀ ਮੰਮਾ ਜੀ ਦੇ ਨਾਲ ਹੀ ਜਾ ਕੇ ਤੇ ਇੱਕ ਜੈਕਾਰਾ ਲਗਾਉਂਦੇ ਆ।
ਬੋਲੋ ਮੇਰਾ ਬੱਚਾ, ਬੋਲੋ।
ਬੋਲੋ ਜੀ, ਚਲੋ ਲਗਾਓ ਜੈਕਾਰਾ।
ਬੋਲੋ।
ਉਹ ਦੇਖੋ, ਉਹ ਦੇਖੋ, ਵੀਰ ਜੀ ਦੇਖ ਰਹੇ ਨੇ ਸਾਰੇ, ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੋ ਦੇਖਣ ਵਾਲੀ ਚੀਜ਼ ਇਹ ਹੈ ਕਿ ਇਸ ਬੱਚੇ ਦਾ ਜਜ਼ਬਾ ਦੇਖੋ, ਕਿਵੇਂ ਇਹ ਬੱਚਾ ਜਿਹੜਾ ਹੈ ਇਹ ਇੱਥੇ ਗਰਾਊਂਡ ਦੇ ਵਿੱਚ ਦੌੜ ਰਿਹਾ ਹੈ। ਤੇ ਇਵੇਂ ਹੀ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਬੱਚਾ ਜਿਹੜਾ ਹੈ ਇਸੇ ਤਰ੍ਹਾਂ ਗਰਾਊਂਡ ਦੇ ਵਿੱਚ ਆਏ। ਹੋਰ ਵੀ ਬਹੁਤ ਸਾਰੇ ਬੱਚੇ ਨੇ। ਮੈਂ ਵੀਰ ਜੀ ਨੂੰ ਕਹਾਂਗਾ, ਕੀ ਨਾਮ ਹੈ ਤੁਹਾਡਾ?
ਸਿੱਧਕ।
ਹਾਂ?
ਸਿੱਧਕ।
ਸਿੱਧਕ, ਤੁਸੀਂ ਅੱਜ ਇੱਥੇ ਗੇਮ ਖੇਡਣ ਆਏ ਹੋ? ਕਿਹੜੀ ਗੇਮ ਖੇਡਣੀ ਅੱਜ?
Lemon race.
ਹਾਂ?
Lemon race.
Lemon race. ਤੇ ਲੈਮਨ ਰੇਸ ਤੁਸੀਂ ਅਹ, ਤੁਹਾਨੂੰ ਪਤਾ ਕਿਸ ਤਰ੍ਹਾਂ ਖੇਲਦੇ ਨੇ? ਚਮਚ ਮੂੰਹ ਦੇ ਵਿੱਚ ਪਾ ਕੇ, ਹੈ ਨਾ? ਜਿੱਤਣਾ ਹੈ? ਪੱਕਾ ਜਿੱਤ ਕੇ ਆਓਗੇ ਨਾ? ਲਾਓ ਫਿਰ ਜੈਕਾਰਾ ਇੱਕ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ। ਤਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਜਿਹੜੇ ਨੇ ਉਹ ਅਹ, ਇੱਥੇ ਬੜੇ ਹੀ ਮਤਲਬ ਖੁਸ਼ ਨੇ ਇਸ ਗਰਾਊਂਡ ਦੇ ਵਿੱਚ ਆ ਕੇ।
ਚਾਰ ਸੌ ਮੀਟਰ ਸਾਹਮਣੇ ਆਏ ਨੇ ਜੀ, ਉਹ ਗਰਾਊਂਡ
ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਜਿਹੜਾ ਗਰਾਊਂਡ ਹੈ ਉਹ ਇਸੇ ਤਰੀਕੇ ਦੇ ਨਾਲ ਹਰਿਆ ਭਰਿਆ ਰਵੇ। ਇਹ ਸਿੰਬਲ ਕੈਂਪ ਹੈ ਸਾਡਾ। ਦੇਖਣ ਨੂੰ ਤੁਸੀਂ ਆਮ ਤੌਰ ਤੇ ਜੋ ਸੁਣਦੇ ਸੀ ਉਹ ਸਿੰਬਲ ਕੈਂਪ ਨਹੀਂ ਹੈ। ਸਿੰਬਲ ਕੈਂਪ ਤੁਹਾਡੇ ਸਾਹਮਣੇ ਹੈ ਇਸ ਵੇਲੇ, ਕਿਵੇਂ ਗਰਾਊਂਡ ਜਿਹੜਾ ਹੈ ਬੱਚਿਆਂ ਦਾ ਫੁੱਲ ਹੈ। ਔਰ ਅੱਜ ਪਿਛਲੇ ਤਿੰਨ ਦਿਨਾਂ ਤੋਂ ਜਿਹੜੀ ਹੈ ਇਹ ਇੱਥੇ ਗਰਾਊਂਡ ਦੇ ਵਿੱਚ ਖੇਡ ਮੇਲਾ ਜਿਹੜਾ ਹੈ ਉਹ ਚੱਲ ਰਿਹਾ ਹੈ, ਖਾਲਸਾ ਸਾਜਨਾ ਦਿਵਸ ਅਤੇ ਹੋਲਾ ਮਹੱਲਾ ਨੂੰ ਸਮਰਪਿਤ।
ਬੇਨਤੀ ਹੈ,
ਮੈਂ ਇਹੀ ਚੀਜ਼ ਚਾਹੁੰਦਾ ਕਿ ਹਰ ਇੱਕ ਜਿਹੜਾ ਨੌਜਵਾਨ ਹੈ ਉਹ ਗਰਾਊਂਡ ਵੱਲ ਆਏ, ਖੇਡਾਂ ਵੱਲ ਆਏ, ਤਾਂ ਜੋ ਇਸ ਖੇਡ ਮੇਲੇ ਦੇ ਵਿੱਚ ਆ ਕੇ ਜਾਂ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਦੇ ਵਿੱਚ ਆ ਕੇ ਉਹ ਆਪਣਾ ਸਰੀਰਕ ਪੱਖੋਂ ਵੀ ਜਿਹੜਾ ਹੈ ਮਜ਼ਬੂਤ ਹੋਵੇ, ਨਾ ਕਿ ਸਿਰਫ ਮਾਨਸਿਕ ਪੱਖ- ਪੱਖੋਂ। ਲੈ ਰਹੇ ਨੇ ਸਿੱਖ ਨੌਜਵਾਨ ਸਭਾ ਸਿੰਬਲ ਕੈਂਪ, ਖਾਲਸਾ ਏਡ, ਅਕਾਲ ਪੁਰਖ ਕੀ ਫੌਜ ਅਤੇ ਯੂਨਾਈਟਿਡ ਸਿੱਖਸ ਦਾ ਮਿਲਵਾਂ ਉਪਰਾਲਾ। ਇਹ ਜੋ ਫੁਲਵਾੜੀ ਹੈ, ਇਸ ਫੁਲਵਾੜੀ ਨੂੰ ਜਿੱਥੇ ਕਿ ਮਾਨਸਿਕ ਤੌਰ ਤੇ ਬੱਚੇ ਤੰਦਰੁਸਤ ਹੋਣੇ ਚਾਹੀਦੇ ਨੇ, ਸਰੀਰਕ ਤੌਰ ਤੇ ਵੀ ਤੰਦਰੁਸਤ ਹੋਣੇ ਬਹੁਤ ਜ਼ਰੂਰੀ ਨੇ।
ਦੌੜਾਂ ਵਿੱਚ ਹਿੱਸਾ ਲੈਣਾ ਚਾਹੁੰਦੇ ਨੇ ਵੀਰ ਜੀ, ਉਹਨਾਂ ਨੂੰ ਉਹਨਾਂ ਦੇ ਉਮਰ ਦੇ ਹਿਸਾਬ
ਅਹ ਮੈਂ ਵੀਰ ਰਮਨਦੀਪ ਸਿੰਘ ਜੀ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਬਾਬਾ ਜੀ।
ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਵੀਰ ਰਮਨਦੀਪ ਸਿੰਘ ਜੀ ਹਨ ਜਿਹੜੇ ਕਿ ਇਸ ਵੇਲੇ ਜਿਹੜੀ ਦਸਤਾਰ ਕੈਂਪ ਚੱਲ ਰਿਹਾ ਹੈ ਉਹਦੇ ਵਿੱਚ ਟਰਬਨ ਟਿਊਟਰ ਵੀ ਹਨ। ਅਹ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਹਮੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਜਿਵੇਂ ਕਿ ਅਸੀਂ ਇਵੈਂਟ ਕਰਾਏ ਜਾ ਰਹੇ ਹਨ, ਬਹੁਤ ਬਹੁਤ ਵਧੀਆ।
ਬੱਚਿਆਂ ਦੇ ਗਰੁੱਪ ਲਾ ਰਹੇ ਨੇ।
ਸੋ ਸਾਰੇ ਵੀਰਾਂ ਨੂੰ ਇਹੀ ਰਿਕੁਐਸਟ ਕਿ ਬਹੁਤ ਸਾਰੇ ਸਾਰੇ ਵੀਰ ਆ ਕੇ ਪਾਰਟਿਸਿਪੇਟ ਕਰਨ, ਜੋ ਕਿ ਔਰ ਮਜ਼ਾ ਆਉਂਦਾ ਮੁਕਾਬਲੇ ਦਾ, ਇਸ ਕਰਕੇ।
ਤੋ ਵੀਰ ਥੱਕ ਚੁੱਕੇ ਨੇ ਚਾਰ ਸੌ ਮੀਟਰ ਦੀ ਦੌੜ ਲਗਾ ਕੇ। ਬਹੁਤ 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 ਮੁਬਾਰਕਾਂ ਤੁਹਾਨੂੰ ਵੀ। ਸਾਰੇ ਦੇਖੋ ਤੁਸੀਂ, ਸਾਰੇ ਗੁਰਸਿੱਖ ਵੀਰ ਨੇ ਜਿਹੜੇ ਇੱਥੇ ਅਹ, ਆਏ ਹੋਏ ਨੇ। ਛੋਟੇ ਬੱਚਿਆਂ ਦੀ ਜਿਹੜੀ ਰੇਸ, ਆਓ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਇਹ ਮਾਈਟੀ ਖਾਲਸਾ ਗਰੁੱਪ ਹੈ ਜਿਹੜਾ ਬਿਲਕੁਲ ਹੀ ਛੋਟੇ ਬੱਚੇ, ਇਹਨਾਂ ਦੀ ਜਿਹੜੀ ਰੇਸ ਹੈ। ਅਹ, ਮੈਂ ਕੋਚ ਸਾਹਿਬ ਤੋਂ ਪੁੱਛਦਾ ਹਾਂ ਕਿ ਇਹਨਾਂ ਦੀ ਰੇਸ ਜਿਹੜੀ ਹੈ ਉਹ ਕਿੰਨੇ ਮੀਟਰ ਦੀ ਹੋਏਗੀ। ਵੀਰ ਜੀ, ਕਿੰਨੇ ਮੀਟਰ ਦੀ ਰੇਸ ਹੈ ਇਹਨਾਂ ਦੀ, ਬੱਚਿਆਂ ਦੀ, ਛੋਟਿਆਂ ਦੀ?
ਇਹ ਬੱਚੇ ਨੰਨੇ ਮੁੰਨੇ ਸਾਡੇ ਬੱਚੇ, ਸਾਡੀ ਪਨੀਰੀ ਸੌ ਮੀਟਰ ਦੀ ਰੇਸ ਲਗਾਉਣ ਜਾ ਰਹੇ ਨੇ। ਬਹੁਤ ਹੀ ਜੋਸ਼ ਔਰ ਉਤਸ਼ਾਹ ਇਹਨਾਂ ਬੱਚਿਆਂ ਦੇ ਵਿੱਚ। ਅੱਜ ਤੁਸੀਂ ਵੇਖ ਰਹੇ ਹੋ, ਚਾਰ ਵਜੇ ਤੋਂ ਲੈ ਕਰਕੇ ਇਸ ਵੇਲੇ ਤੱਕ ਹੁੰਮ ਹੁਮਾ ਕੇ ਬੱਚੇ ਸਾਡੇ ਕੋਲ ਪੁੱਜੇ ਨੇ। ਇਹ ਸਿੱਖ ਕੌਮ ਦੀ ਫੁਲਵਾੜੀ ਹੈ, ਇਹਨਾਂ ਨੂੰ ਸਾਂਭਣਾ ਸਾਡਾ ਫਰਜ਼ ਹੈ, ਇਹਨਾਂ ਦੀ ਸਾਂਭ ਸੰਭਾਲ। ਤੋਂ ਆਓ, ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੀ ਕੇਅਰ ਕਰੀਏ, ਇਹਨਾਂ ਨੂੰ ਜਿੱਥੇ ਸਪੋਰਟਸ ਖੇਡਾਂ ਦੇ ਰਾਹੀਂ ਉਸ ਗੁਰਮਤਿ ਨਾਲ ਵੀ ਜੋੜੀਏ, ਤਾਂ ਕਿ ਇਹ ਆਉਣ ਵਾਲੇ ਸਾਡੇ ਭਵਿੱਖ ਨੂੰ, ਸਾਡੇ ਸਮਾਜ ਨੂੰ ਇਹ ਸੰਭਾਲ ਸਕਣ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਦੇਖਦੇ ਹਾਂ ਕਿ ਇਹ ਜਿਹੜੇ ਛੋਟੇ ਛੋਟੇ ਬੱਚੇ, ਮੈਂ ਤੁਹਾਨੂੰ ਦੱਸ ਦਿਆਂ ਕਿ ਬਿਲਕੁਲ ਹੀ ਛੋਟੇ ਛੋਟੇ ਮਾਈਟੀ ਖਾਲਸਾ ਜਿਹੜੇ ਨੇ, ਇਹ ਆਉਣ ਵਾਲੀ ਜਿਹੜੀ ਪਨੀਰੀ ਕੌਮ ਦੀ ਜਿਹੜੀ ਹੈ ਔਰ ਸ਼ੁਰੂ ਹੋ ਚੁੱਕੀ ਹੈ ਔਰ ਸਾਰੇ ਬੱਚੇ ਦੌੜ ਰਹੇ ਨੇ ਬੜੇ ਹੀ ਅੱਛੇ ਤਰੀਕੇ ਦੇ ਨਾਲ।
ਨਿਹਾਲ। ਸਾਰੇ ਹੀ ਦਰਸ਼ਕਾਂ ਨੂੰ
ਔਰ ਤੁਸੀਂ ਦੇਖ ਰਹੇ ਹੋ ਕਿ ਸਾਰੇ ਬੱਚੇ ਦੌੜ ਰਹੇ ਨੇ ਔਰ ਬੜੇ ਹੀ ਅੱਛੇ ਤਰੀਕੇ ਦੇ ਨਾਲ।
ਕਰੋ, ਇਹ ਸਾਡੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਿਸ ਨੇ। ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਰੇ ਹੀ ਬੱਚੇ ਦੌੜ ਕੇ ਇੱਕ ਜਗ੍ਹਾ ਤੋਂ, ਤੋਂ ਸੌ ਮੀਟਰ ਦੀ ਦੌੜ ਇਹਨਾਂ ਵਾਸਤੇ ਬਹੁਤ ਵੱਡੀ ਦੌੜ ਸੀ।
ਵੀਰ ਜੀ, ਬਹੁਤ ਵਧੀਆ ਇਵੈਂਟ ਹੋ ਰਿਹਾ।
ਬੜੇ ਹੀ ਸ਼ਾਨਦਾਰ ਕੰਮ ਵੀ ਰੱਖੇ ਗਏ ਨੇ ਵੀਰ ਦਲਜੀਤ ਸਿੰਘ ਜੀ ਭਾਟੀਆ।
ਪਹਿਲੀ ਵਾਰ ਐਸਾ ਇਵੈਂਟ ਜਿਹੜਾ ਕ੍ਰੀਏਟ ਹੋਇਆ। ਔਰ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ, ਇਹ ਛੋਟੇ ਛੋਟੇ ਬੱਚੇ ਦੌੜੇ ਨਾ, ਮੇਰੇ ਖਿਆਲ ਸੱਤ ਸੱਤ ਸਾਲ ਦੇ ਹੋਣੇ ਜ਼ਿਆਦਾ ਜ਼ਿਆਦਾ ਜਾਂ ਅੱਠ ਸਾਲ ਦੇ ਬੱਚੇ ਜਿਹੜੇ ਹੁਣ ਦੌੜੇ ਨੇ, ਚਾਰ ਚਾਰ ਪੰਜ ਸਾਲ, ਔਰ ਉਹਨਾਂ ਦੀ ਜੋ ਸਪੀਡ ਸੀ ਨਾ,
ਸਾਲ ਦੇ ਚਾਰ ਚਾਰ।
ਬੱਚਿਆਂ ਦੇ ਚਰਨਾਂ 'ਚ ਬੇਨਤੀ ਹੈ।
ਇੱਕ ਵੀ ਬੱਚਾ, ਕਿਸੇ ਵੀ ਬੱਚੇ ਨੇ ਹਾਫ ਰੇਸ ਨਹੀਂ ਕੀਤੀ, ਫੁੱਲ ਰੇਸ ਕੀਤੀ ਆ।
ਥੋੜਾ ਵਾਲਾ ਔਰ ਕੁਝ ਬੋਲੇ ਸੋ ਨਿਹਾਲ।
ਸਭ ਤੋਂ ਵੱਡੀ ਜਿਹੜੀ ਦੇਖਣ ਵਾਲੀ ਚੀਜ਼ ਹੈ ਨਾ, ਉਹ ਇਹ ਹੀ ਸੀ ਕਿ ਕਿਸੇ ਵੀ ਬੱਚੇ ਨੇ ਹਾਫ ਰੇਸ ਨਹੀਂ ਛੱਡੀ, ਭਾਵੇਂ ਉਹ ਲਾਸਟ ਵਿੱਚ ਆਇਆ ਲੇਕਿਨ ਦੌੜ ਕੇ ਲਾਈਨ ਪਾਰ ਕਰਕੇ ਰੁਕਿਆ।
ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਇਹਨਾਂ ਬੱਚਿਆਂ ਦਾ ਕੈਪੀ ਦੇ ਕੇ ਸਵਾਗਤ ਕਰੋ ਜੀ।
ਆਹ ਇਹ ਹੁੰਦੀ ਹੈ ਸਪਿਰਿਟ ਸਿੱਖੀ ਦੀ, ਆਹ ਸਪਿਰਿਟ ਹੈ ਜੋ ਇਹ ਗੁ- ਇਹ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਜੋ ਸਪਿਰਿਟ ਦਿੱਤੀ ਨਾ ਸਿੱਖ ਕੌਮ ਨੂੰ, ਆਹੀ ਸਿੱਖ ਆਹੀ ਸਪਿਰਿਟ ਹੈ, ਆਹੀ ਹੈ ਜੋ ਬੱਚੇ ਦੀ।
ਬਹੁਤ ਅੱਛਾ ਜੀ, ਚੜ੍ਹਦੀ ਕਲਾ। ਸੋ ਇਸ ਤੋਂ ਬਾਅਦ ਤੀਸਰਾ ਗਰੁੱਪ ਜੋ ਹੈ ਉਹ ਵੀ ਤਿਆਰੀ ਕਰੇ।
ਸਿਰਫ ਇਹਨਾਂ ਨੂੰ ਕੀ ਹੈ, ਥੋੜਾ ਜਿਹਾ ਇਹਨਾਂ ਨੂੰ ਪੋਸ਼ ਕਰਨਾ ਹੋਰ ਹਨਾ, ਤਿਆਰ ਕਰਨਾ ਹੈ। ਇਹ ਸਾਡੇ ਭਵਿੱਖ ਹਨ, ਕੌਮ ਦੇ ਫਿਊਚਰ ਹਨ, ਇਹਨਾਂ ਉੱਤੇ ਕੰਮ ਕਰਨਾ।
ਗੁਰੂ ਨਾਨਕ ਲੰਗਰ ਮਿਸ਼ਨ ਦੇ ਵੀਰਾਂ ਵੱਲੋਂ ਬੇਨਤੀ ਹੈ ਕਿ ਜਿਸ ਕਿਸੇ ਨੇ ਵੀ ਚਾਹ ਦੇ ਲੰਗਰ ਛਕਣੇ ਆਉਣ, ਚਾਹ ਦੇ ਕੱਪੜੇ ਛਕਣੇ ਆਉਣ, ਉਹ ਉਹਨਾਂ ਕੋਲ ਜਾ ਕੇ ਚਾਹ ਦਾ ਲੰਗਰ ਛਕ ਸਕਦਾ ਹੈ ਜੀ।
ਆਹ ਸਮਝ ਲਓ ਕਿ ਇਹ ਕੰਮ ਸਟਾਰਟ ਹੋ ਗਿਆ, ਜੋ ਅੱਜ ਤੁਸੀਂ ਚੀਜ਼ ਦੇਖ ਰਹੇ ਹੋ ਨਾ, ਇਹ ਸਟਾਰਟ ਹੋ ਚੁੱਕਾ ਹੈ। ਬਸ ਇਹੀ ਤਿਆਰੀ ਅਸੀਂ ਕਰਵਾਉਣੀ ਹੈ। ਜਦ ਤੱਕ ਸਾਡੇ ਕੋਲ ਜੋ ਜਿੰਨਾ ਵੀ ਸਾਡੇ ਕੋਲ ਸਮਾਂ ਹੈ, ਚਾਹੇ ਦੋ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ, ਆਪਣੇ ਫਿਊਚਰ ਵਾਸਤੇ ਕੁਛ ਨਾ ਕੁਛ ਬੱਚਿਆਂ ਵਾਸਤੇ ਜ਼ਰੂਰ ਕਰਨਾ ਹੈ, ਹੋਰ ਵਧੀਆ ਕਰਾਂਗੇ ਜੀ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਲਗਾਤਾਰ।
ਇਹ ਜੀ ਸਾਡੇ ਸਿੰਬਲ ਦੇ ਨੌਜਵਾਨ ਬੜੀ ਸ਼ਲਾਘਾਯੋਗ ਇਹਨਾਂ ਨੇ ਕਦਮ ਪੁੱਟੇ ਨੇ। ਸਾਡੇ ਜਿਹੜੇ ਨੌਜਵਾਨ ਬੱਚੇ ਪਨੀਰੀ ਇਹ ਫਿਜ਼ੀਕਲ ਜੋ ਐਕਟੀਵਿਟੀਜ਼ ਕਰ ਰਹੇ ਨੇ, ਇਹ ਇਹਨਾਂ ਦੇ ਪੂਰੇ ਜੀਵਨ ਵਾਸਤੇ ਕਾਮਯਾਬੀ ਦੀ ਇੱਕ ਨੀਂਹ ਹੈ ਤੇ ਆਉਣ ਵਾਲੇ ਸਮੇਂ 'ਚ ਇਹ ਅੱਛੇ ਪਲੇਅਰ ਵੀ ਬਣਨਗੇ, ਅੱਛੇ ਅਫਸਰ ਵੀ ਬਣਨਗੇ। ਵਾਹਿਗੁਰੂ ਕਿਰਪਾ ਕਰੇ, ਜੋ ਸਾਨੂੰ ਕਲੰਕ ਲੱਗੇ ਹੋਏ ਨੇ ਨਸ਼ਿਆਂ ਵਗੈਰਾ ਤੋਂ, ਇਹ ਨੌਜਵਾਨ ਉਹਦੇ ਉਸ ਪਾਸੇ ਕਦੇ ਜਾਣਗੇ ਨਹੀਂ। ਜਿਹੜੇ ਇਸ ਅਹ, ਬਚਪਨਾ ਜਿਨ੍ਹਾਂ ਦਾ ਸਾਂਭਿਆ ਗਿਆ, ਉਹਨਾਂ ਦੀ ਜਵਾਨੀ ਵੀ ਜ਼ਰੂਰ ਚੜ੍ਹਦੀ ਕਲਾ ਲਈ ਹੋਏਗੀ। ਅਸੀਂ ਅਰਦਾਸ ਕਰਦੇ ਹਾਂ, ਵਾਹਿਗੁਰੂ ਕਰੇ ਇਹ।
ਸਾਡੀ ਨਵੀਂ ਪਨੀਰੀ ਜੋ ਚੜ੍ਹਦੀ ਕਲਾ ਦੇ ਵਿੱਚ ਦਿਸ ਰਹੀ ਹੈ। ਮੈਂ ਸਮਝਦਾ ਕਿ ਜੋ ਅਗਲੀ ਬਾਗਡੋਰ ਸੰਭਾਲਣ ਵਾਲੇ ਇਹ ਸਾਡੇ ਖਾਲਸੇ ਇੱਥੇ ਤਿਆਰ ਬਰ ਤਿਆਰ ਹੋ ਰਹੇ ਹਨ, ਜਿੱਥੇ ਕਿ ਇਹ ਖੇਡਾਂ ਦੇ ਵਿੱਚ ਆਪਣਾ ਹਿੱਸਾ ਲੈ ਰਹੇ ਹਨ, ਉੱਥੇ ਮੈਨੂੰ ਲੱਗਦਾ ਇਸ ਤਰ੍ਹਾਂ ਹੈ ਕਿ ਕੌਮ ਦੀ ਨੀਂਹ ਨੂੰ ਮਜ਼ਬੂਤ ਵੀ ਕਰ ਰਹੇ ਹਨ ਇਹ।
ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੀ ਸੈਕ ਰੇਸ, ਕਿਵੇਂ ਬੱਚੇ ਦੌੜ ਰਹੇ ਨੇ ਔਰ ਬੜੀ ਹੀ ਤੇਜ਼ੀ ਦੇ ਨਾਲ, ਬੇਸ਼ੱਕ ਉਹ ਡਿੱਗਦੇ ਹੋਏ ਫਿਰ ਤੋਂ ਉੱਠ ਰਹੇ ਨੇ, ਉੱਠਣ ਤੋਂ ਬਾਅਦ ਫਿਰ ਤੋਂ ਦੌੜ ਰਹੇ ਨੇ ਔਰ ਬੜੀ ਹੀ ਪਿਆਰੀ ਇੱਕ ਗੇਮ ਜਿਹੜੀ ਹੈ ਬੱਚਿਆਂ ਦੀ ਫਿਜ਼ੀਕਲ ਐਕਟੀਵਿਟੀਜ਼ ਦੇ ਵਿੱਚ ਅਗਰ ਦੇਖੀ ਜਾਏ ਤੇ ਫਸਟ, ਸੈਕੰਡ, ਥਰਡ ਜਿਹੜੇ ਤਿੰਨ ਬੱਚੇ ਇਹਨਾਂ ਦੇ ਵਿੱਚੋਂ ਨਿਕਲ ਚੁੱਕੇ ਨੇ। ਬੱਚੀਆਂ ਡਿੱਗ ਕੇ ਖੜੇ ਹੋਣਾ ਹੀ ਜਿਹੜਾ ਹੈ ਉਹ ਸਿਖਾਉਂਦਾ ਹੈ ਕਿ ਤੁਸੀਂ ਅੱਗੇ ਆਉਣ ਵਾਲੀ ਲਾਈਫ ਦੇ ਵਿੱਚ ਕਿਵੇਂ ਸਮੂਥ ਚੱਲ ਸਕਦੇ ਹੋ। ਤੁਸੀਂ ਦੇਖ ਰਹੇ ਹੋ ਕਿ ਇਹ ਬੱਚੀ ਜੋ ਹੈ ਉਹ ਪਹਿਲੇ ਤੇ ਦੂਸਰੇ ਨੰਬਰ ਤੇ ਆ ਚੁੱਕੀਆਂ ਨੇ ਔਰ ਤੀਸਰੇ ਨੰਬਰ ਤੇ ਆਉਣ ਵਾਲੀ ਬੱਚੀ ਇਹ ਹੈ ਔਰ ਇਹ ਤਿੰਨ ਬੱਚੇ।
ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ ਹੈ। ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਹੋ- ਹਰ ਵਾਰ ਹੋਏ?
ਹਾਂਜੀ।
ਸੱਚੀ ਵਿੱਚ? ਇੱਕ ਫਿਰ ਜੈਕਾਰਾ ਲਗਾ ਦਿਓ।
ਹਾਂਜੀ। ਬੋਲੇ ਸੋ ਨਿਹਾਲ।
ਜਿਹੜੇ ਲੋਕ ਘਰ ਬੈਠੇ ਨੇ ਉਹ ਵੀ ਇੱਧਰ ਆ ਕੇ ਪਾਰਟਿਸਿਪੇਟ ਕਰਨ, ਬਹੁਤ ਵੱਡੀ ਗੱਲ ਕਹਿ ਰਹੇ ਨੇ। ਤੁਸੀਂ ਕੁਝ ਕਹਿਣਾ ਚਾਹੋ? ਜਿਹੜੇ ਘਰ ਬੈਠੇ ਹੋਏ ਨੇ ਉਹਨਾਂ ਨੂੰ ਕੁਝ ਕਹਿਣਾ ਚਾਹੋ ਹੋਰ ਕੁਝ?
ਉਹ ਅਗਰ ਪਾਰਟਿਸਿਪੇਟ ਨਹੀਂ ਕਰਨਾ ਚਾਹੁੰਦੇ, ਲੇਕਿਨ ਆਕੇ ਦੇਖ ਸਕਦੇ।
ਕੀ ਬਾਤ ਹੈ! ਉਹ ਅਗਰ ਉਹ ਪਾਰਟਿਸਿਪੇਟ ਨਹੀਂ ਕਰਨਾ ਚਾਹੁੰਦੇ, ਕਮ ਸੇ ਕਮ ਆ ਕੇ ਦੇਖ ਸਕਦੇ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਸਿੰਬਲ ਕੈਂਪ ਦੇ ਇਸ ਗਰਾਊਂਡ ਦੇ ਵਿੱਚੋਂ। ਛੋਟੇ ਛੋਟੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਹੈ, ਬੇਸ਼ੱਕ ਇਹ ਜਿੱਤਣ ਜਾਂ ਹਾਰਨ, ਜਿੱਤ ਜਾਂ ਹਾਰ ਕੋਈ ਮਾਇਨੇ ਨਹੀਂ ਰੱਖਦੀ, ਮਗਰ ਇਹਨਾਂ ਦਾ ਇਹਨਾਂ ਇਵੈਂਟਸ ਦੇ ਵਿੱਚ ਪਾਰਟਿਸਿਪੇਟ ਕਰਨਾ ਬਹੁਤ ਵੱਡੀ ਗੱਲ ਹੈ। ਔਰ ਇਸ ਅ, ਜਿਹੜਾ ਇਵੈਂਟ ਹੈ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਛੋਟੇ ਛੋਟੇ ਬੱਚੇ ਨੇ, ਰੈਫਰੀ ਸਾਹਿਬਾਨ ਜਿਹੜੇ ਨੇ ਉਹ ਅ, ਕਰ ਰਹੇ ਨੇ ਗੱਲਬਾਤ ਕਿ ਹਾਂ ਕਿ ਬਿਲਕੁਲ ਛੋਟੇ ਛੋਟੇ ਬੱਚੇ ਜਿਹੜੇ ਨੇ, ਬੇਸ਼ੱਕ ਹਾਰ ਜਿੱਤ ਕੋਈ ਮਾਇਨੇ ਨਹੀਂ ਰੱਖਦੀ, ਲੇਕਿਨ ਇਹਨਾਂ ਬੱਚਿਆਂ ਦਾ ਇਹੋ ਜਿਹੀਆਂ ਗੇਮਾਂ ਦੇ ਵਿੱਚ ਪਾਰਟਿਸਿਪੇਟ ਕਰਨਾ ਬਹੁਤ ਵੱਡੀ ਗੱਲ ਹੈ ਕਿ ਛੋਟੇ ਛੋਟੇ ਬੱਚੀਆਂ ਔਰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਬੱਚੇ ਜਿਹੜੇ ਚੱਲਦੇ ਹੋਏ ਔਰ ਕਈਆਂ ਬੱਚਿਆਂ ਦੇ ਨਿੰਬੂ ਗਿਰ ਗਏ ਨੇ। ਅਹ ਬੱਚੇ, ਕੀ ਨਾਮ ਹੈ ਤੁਹਾਡਾ?
ਅਸਰੀਤ ਕੌਰ।
ਅਸਰੀਤ ਕੌਰ, ਔਰ ਅੱਜ ਤੁਸੀਂ ਇੱਕ ਗੇਮ ਜਿੱਤ ਲਈ ਹੈ, ਹੈ ਨਾ, ਲੈਮਨ ਸਪੂਨ ਰੇਸ। ਬੈਲੈਂਸ ਕਿਸ ਤਰ੍ਹਾਂ ਕਰਦੇ ਸੀ ਤੁਸੀਂ?
ਅੰਕਲ, ਬਸ ਮੈਂ ਸਕੂਲ ਵਿੱਚ ਵੀ ਜਿੱਤੀ ਸੀ ਇੱਕ ਵਾਰ।
ਕੀ ਬਾਤ ਹੈ! ਅੱਛਾ, ਸਕੂਲ ਵਿੱਚ, ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ ਤੁਸੀਂ?
Saint Peter High Secondary School.
Saint Peter High Secondary School ਦੇ ਵਿੱਚ, ਕੀ ਬਾਤ ਹੈ!
Yes.
ਕੀ ਨਾਮ ਕੀ ਹੈ, ਦੱਸਿਆ ਤੇ ਤੁਸੀਂ ਵਾਪਸ?
ਅਸਰੀਤ ਕੌਰ।
ਅਸਰੀਤ ਕੌਰ। ਪਾਪਾ ਜੀ ਦਾ ਕੀ ਨਾਮ ਹੈ?
ਹਰਦੀਪ ਸਿੰਘ।
ਕਿੱਥੇ ਰਹਿੰਦੇ ਹੋ ਤੁਸੀਂ?
ਅ- ਅੰਕਲ, ਗੁਰਦੁਆਰਾ ਸਾਹਿਬ ਨਹੀਂ ਆ ਟੇਕਰੀ ਦਾ।
ਸਿੰਬਲ ਟੇਕਰੀ ਗੁਰਦੁਆਰਾ ਸਾਹਿਬ ਦੇ ਕੋਲ ਰਹਿੰਦੇ ਹੋ। ਸਿੰਬਲ ਦੀ ਹੀ ਬੱਚੀ ਹੈ ਇਹ। ਤੁਸੀਂ ਦੇਖਿਆ ਕਿ ਲੈਮਨ ਸਪੂਨ ਰੇਸ ਦੇ ਵਿੱਚ ਫਸਟ ਆਈ ਹੈ। ਵੈਰੀ ਗੁੱਡ ਬੱਚਾ, ਬਹੁਤ ਬਹੁਤ ਵਧਾਈ ਹੈ ਤੁਹਾਨੂੰ। ਨਾਲ ਚੱਲੀਏ, ਤੁਸੀਂ ਦੇਖ ਰਹੇ ਹੋ ਲੈਮਨ ਸਪੂਨ ਰੇਸ ਫਿਰ ਤੋਂ ਸ਼ੁਰੂ ਹੋ ਚੁੱਕੀ ਹੈ। ਇਹਦੇ ਵਿੱਚ ਨੌਜਵਾਨ ਬੱਚੇ ਜਿਹੜੇ ਨੇ ਉਹ ਹਿੱਸਾ ਲੈ ਰਹੇ ਨੇ ਔਰ ਇਹ ਨੌਜਵਾਨ ਬੱਚਾ ਦਸਤਾਰ ਸਜਾਈ ਹੋਈ ਪਹਿਲੇ ਨੰਬਰ ਤੇ ਆ ਚੁੱਕਿਆ ਹੈ। ਤੁਹਾਨੂੰ ਆ- ਅਸੀਂ ਮਿਲਾਉਣ ਦੀ ਕੋਸ਼ਿਸ਼ ਕਰਾਂਗੇ ਇਸ ਬੱਚੇ ਦੇ ਦਾ। ਇਸ ਬੱਚੇ ਦੀ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਕਿ ਇਹ ਬੱਚਾ ਦਸਤਾਰ ਦੇ ਕੰਪੀਟੀਸ਼ਨ ਦੇ ਵਿੱਚ ਵੀ ਹਿੱਸਾ ਲੈਣ ਜਾ ਰਿਹਾ ਹੈ ਨਾ ਜੀ?
ਹਾਂਜੀ।
ਤੇ ਤੁਸੀਂ ਦਸਤਾਰ ਸਿੱਖਣ ਵੀ ਆਉਂਦੇ ਸੀ ਗੁਰਦੁਆਰਾ ਸਾਹਿਬ ਵਿੱਚ?
ਹਾਂਜੀ।
ਹਾਂ, ਤੁਸੀਂ ਸਿੱਖੀ ਹੈ ਦਸਤਾਰ?
ਹਾਂਜੀ।
ਕੈਸਾ ਲੱਗ ਰਿਹਾ ਹੈ? ਆਪੇ ਬੰਨੀ ਹੈ ਦਸਤਾਰ?
ਹਾਂਜੀ।
ਕਿਆ ਬਾਤ ਹੈ। ਦੇਖੋ ਜੀ, ਇਸ ਇਵੈਂਟ ਦਾ ਇੱਕ ਹੋਰ ਤੁਹਾਨੂੰ ਜਿਹੜਾ ਐਗਜ਼ਾਮਪਲ ਦੇ ਦਈਏ ਕਿ ਇਹ ਬੱਚੇ ਨੇ ਲੈਮਨ ਸਪੂਨ ਰੇਸ ਤਾਂ ਜਿੱਤੀ ਜਿੱਤੀ ਹੈ, ਦਸਤਾਰ ਜਿਹੜੀ ਹੈ ਬੰਨਣੀ ਵੀ ਇਸੇ ਕੈਂਪ ਦੇ ਵਿੱਚੋਂ ਇਸ ਬੱਚੇ ਨੇ ਸਿੱਖੀ ਸੀ। ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਤੇ ਤੁਹਾਡੇ ਪੂਰੇ ਪਰਿਵਾਰ ਨੂੰ। ਸ਼ਾਬਾਸ਼, ਵੈਰੀ ਗੁੱਡ। ਹੋਰ ਕੌਣ ਆਇਆ ਬੱਚੇ ਤੁਹਾਡੇ ਵਿੱਚੋਂ? ਆਜੋ ਇਧਰ, ਆਜੋ, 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 ਜਿਹੜੇ ਵੀ ਆਇਓ।
ਹਾਂਜੀ, ਸਰ।
ਤੁਸੀਂ, ਤੁਹਾਡਾ ਕੀ ਨਾਮ ਹੈ?
ਗੁਰਸ਼ੀਸ਼ ਸਿੰਘ।
ਗੁਰਸ਼ੀਸ਼ ਸਿੰਘ ਜੀ, ਅੱਜ ਲੈਮਨ ਸਪੂਨ ਰੇਸ ਵਿੱਚ ਤੁਸੀਂ ਸੈਕੰਡ ਆਏ ਹੋ। ਤੁਸੀਂ ਦੇਖਿਆ ਜਿਹੜਾ ਫਸਟ ਆਇਆ ਸੀ ਬੱਚਾ, ਉਸਨੇ ਦਸਤਾਰ ਬੰਨੀ ਹੋਈ ਹੈ।
ਹਾਂਜੀ।
ਤੁਸੀਂ ਵੀ ਹੁਣ ਸ਼ੁਰੂ ਕਰੋਗੇ?
ਹਾਂਜੀ, ਪ੍ਰੈਕਟਿਸ ਕੀਤੀ ਹੈ ਤੇ ਕੱਲ ਕੰਪੀਟੀਸ਼ਨ ਹੈ ਤੇ ਉਹਦੀ ਵੀ ਤਿਆਰੀ।
ਓ, ਤੁਸੀਂ ਵੀ ਦਸਤਾਰ ਕੈਂਪ ਦੇ ਵਿੱਚ ਜਾਂਦੇ ਹੋ?
ਹਾਂਜੀ। ਹਾਂਜੀ।
ਕੀ ਬਾਤ ਹੈ। ਤੋ ਇੱਕ ਹੋਰ ਐਗਜ਼ਾਮਪਲ, ਇਹ ਬੱਚਾ ਵੀ ਦਸਤਾਰ ਕੈਂਪ ਦੇ ਵਿੱਚ ਦਸਤਾਰ ਦੀ ਸਿਖਲਾਈ ਲੈ ਰਿਹਾ ਹੈ ਔਰ ਹੁਣ ਅੱਗੇ ਆਉਣ ਵਾਲੇ ਸਮੇਂ ਵਿੱਚ, ਯਾਨੀ ਕਿ ਕੱਲ ਜੋ ਛੇ ਤਰੀਕ ਨੂੰ ਦਸਤਾਰ ਕੈਂਪ the and ਹੈ, ਅੱਜ ਤੇ ਕੱਲ ਇਹਦਾ ਮੁਕਾਬਲਾ ਹੈ, ਉਹਦੇ ਵਿੱਚ ਵੀ ਹਿੱਸਾ ਲੈਣ ਜਾ ਰਿਹਾ ਹੈ। ਤੁਹਾਡਾ ਕੀ ਨਾਮ ਹੈ ਬੇਟਾ?
ਅਮਨਦੀਪ ਸਿੰਘ।
ਅਮਨਦੀਪ ਸਿੰਘ ਜੀ, ਤੁਸੀਂ ਵੀ ਦਸਤਾਰ ਕੈਂਪ ਵਿੱਚ ਜਾਂਦੇ ਸੀ?
ਹਾਂਜੀ, ਨਹੀਂ।
ਨਹੀਂ ਜਾਂਦੇ ਸੀ। ਹੁਣ ਜਾਓਗੇ?
ਹਾਂਜੀ।
ਜ਼ਰੂਰ ਜਾਓ, ਦਸਤਾਰ ਵੀ ਸਿੱਖੋ। ਇਹ ਬੱਚਾ ਵੀ ਜਿਹੜਾ ਲੈਮਨ ਸਪੂਨ ਰੇਸ ਦੇ ਵਿੱਚ ਥਰਡ ਆਇਆ ਹੈ ਔਰ ਇਸ ਵੇਲੇ ਇਹ ਬੱਚਾ ਜਿਹੜਾ ਹੈ ਪਹਿਲੇ ਨੰਬਰ ਤੇ ਅੱਗੇ ਅੱਗੇ ਚੱਲ ਰਿਹਾ ਹੈ ਔਰ ਬਸ ਫਿਨਿਸ਼ਿੰਗ ਲਾਈਨ ਦੇ ਕਰੀਬ ਹੈ ਔਰ ਇਹ ਬੱਚਾ ਪਹੁੰਚ ਚੁੱਕਿਆ ਔਰ ਇਸਨੇ ਫਿਨਿਸ਼ ਕਰ ਲਿਆ ਹੈ। ਪਹਿਲੇ, ਦੂਜੇ, ਤੀਸਰੇ ਨੰਬਰ ਤੇ ਆਏ ਨੇ। ਅ, ਬੇਟਾ, ਕੀ ਨਾਮ ਹੈ ਤੁਹਾਡਾ?
ਚੰਨਨਦੀਪ।
ਚੰਨਨਦੀਪ ਸਿੰਘ ਜੀ, ਅੱਜ ਤੁਸੀਂ ਲੈਮਨ ਸਪੂਨ ਰੇਸ ਦੇ ਵਿੱਚ ਫਸਟ ਆਏ ਹੋ, ਕਿੱਦਾਂ ਲੱਗ ਰਿਹਾ ਹੈ?
ਅੱਛਾ ਲੱਗ ਰਿਹਾ ਬੜਾ।
ਤੁਸੀਂ ਸੈਕੰਡ ਤੇ ਥਰਡ ਆਏ ਹੋ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੈ ਜਸਕੀਰਤ ਸਿੰਘ।
ਜਸਕੀਰਤ ਸਿੰਘ। ਤੇ ਤੁਹਾਡਾ ਬੱਚੇ?
ਕਮਲਦੀਪ ਸਿੰਘ।
ਕਮਲਦੀਪ ਸਿੰਘ। ਇੱਕ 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 ਜੈਕਾਰਾ ਲਗਾ ਦਿਓ ਫਿਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹਦੇ ਵਿੱਚੋਂ ਕਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਂਦੇ ਨੇ ਔਰ ਫਿਰ ਤੋਂ ਉਹੀ ਦੋ ਤਿੰਨ ਬੱਚੇ ਅੱਗੇ ਆ ਰਹੇ ਨੇ। ਦਸਤਾਰ ਮੁਕਾਬਲੇ ਦੇ ਵਿੱਚ ਵੀ ਇਹਨਾਂ ਨੇ ਭਾਗ ਲੈਣਾ ਹੈ ਕੱਲ ਦੇ ਔਰ ਬੜੀ ਤੇਜ਼ੀ ਦੇ ਨਾਲ ਅੱਗੇ ਵਧਦੇ ਹੋਏ ਔਰ ਪਹਿਲੇ ਨੰਬਰ ਤੇ ਆ ਗਏ। ਔਰ ਬੱਚੇ ਦਾ ਜੋਸ਼ ਦੇਖਣ ਵਾਲਾ ਹੈ, ਬੱਚੇ ਦਾ ਜੋਸ਼ ਦੇਖਣ ਵਾਲਾ ਹੈ। ਦਸਤਾਰ ਸਜਾਈ ਹੋਈ ਇਸ ਬੱਚੇ ਨੇ। ਬੇਟਾ, ਤੁਸੀਂ ਫਾਈਨਲ ਦੇ ਵਿੱਚੋਂ ਵੀ ਫਸਟ ਆ ਗਏ, ਕਿ ਹੁਣ ਕੈਸਾ ਮਹਿਸੂਸ ਹੋ ਰਿਹਾ ਹੈ?
ਬਹੁਤ ਅੱਛਾ।
ਔਰ ਜਿਹੜੇ ਘਰ ਬੈਠੇ ਹਨ ਬੱਚੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੁਸੀਂ ਇੱਥੇ ਆਓ ਤੇ ਕੱਲ ਵਾਲੇ ਕੰਪੀਟੀਸ਼ਨ 'ਚ ਪਾਰਟਿਸਿਪੇਟ ਕਰੋ।
ਪਾਰਟਿਸਿਪੇਟ ਕਰੋ। ਤੇ ਤੁਸੀਂ ਹੁਣ ਕੱਲ ਦੇ ਮੁਕਾਬਲੇ ਦੀ ਤਿਆਰੀ ਵੀ ਕਰ ਲਈ ਹੈ?
ਹਾਂਜੀ।
ਪੱਕਾ?
ਹਾਂਜੀ।
ਸਾਨੂੰ ਤਾਂ ਇਹ ਲੱਗਦਾ ਕਿ ਤੁਸੀਂ ਕੱਲ ਵੀ ਫਸਟ ਹੀ ਆਉਣ ਵਾਲੇ ਹੋ, ਜਿਸ ਤਰ੍ਹਾਂ ਦੀ ਤੁਸੀਂ ਦਸਤਾਰ ਬੰਨੀ ਹੋਈ ਹੈ। ਬਿਲਕੁਲ ਹੈ।
ਔਰ ਇਹ ਆਈ ਹੈ ਪਹਿਲੇ ਨੰਬਰ, ਦੂਸਰਾ ਨੰਬਰ ਔਰ ਤੀਸਰੇ ਨੰਬਰ ਤੇ ਬੱਚੀਆਂ। ਆ, ਕੀ ਨਾਮ ਹੈ ਬੇਟਾ ਤੁਹਾਡਾ?
ਸ਼ਾਇਨਾ ਬੜਗਾਲ।
ਸ਼ਾਇਨਾ ਸ਼ਾਇਨਾ ਬੜਗਾਲ।
ਬੜਗਾਲ।
ਇਹ ਬੱਚੀ ਜਿਹੜੀ ਹੈ, ਤੁਸੀਂ ਦੇਖਿਆ ਲੈਮਨ ਰੇਸ ਦੇ ਵਿੱਚ ਫਸਟ ਆਈ ਹੈ ਔਰ ਇਹ ਬੱਚੀ ਜਿਹੜੀ ਹੈ ਪਹਿਲੇ ਨੰਬਰ ਤੇ ਆਈ ਹੈ, ਕਿਉਂਕਿ ਇਹ ਫਾਈਨਲ ਦਾ ਮੁਕਾਬਲਾ ਸੀ, ਇਹਦੇ ਵਿੱਚੋਂ ਇੱਕ ਹੀ ਬੱਚੀ ਕੱਢਣੀ ਸੀ। ਔਰ ਇਹ ਸ਼ਾਇਨਾ ਬੜਗਾਲ ਨਾਮ ਦੀ ਬੱਚੀ ਜਿਹੜੀ ਹੈ, ਕਿੱਥੇ ਰਹਿੰਦੇ ਹੋ ਬੇਟਾ ਤੁਸੀਂ?
ਢਿੰਡੇ ਕਲਾਂ।
ਢਿੰਡੇ ਕਲਾਂ। ਇਹ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਦੇ ਲਾਗੇ ਢਿੰਡੇ ਕਲਾਂ ਦੀ ਰਹਿਣ ਵਾਲੀ ਬੱਚੀ ਹੈ। ਕਿਹੜੇ ਸਕੂਲ ਵਿੱਚ ਪੜ੍ਹਦੇ ਹੋ?
Shri Guru Harkrishan Memorial Secondary School.
Shri Guru Harkrishan Memorial High School, very good. ਬਹੁਤ ਅੱਛਾ ਬੱਚੇ, ਮੁਕਾਬਲੇ ਦੇ ਵਿੱਚ ਤੁਸੀਂ ਜਿੱਤੇ ਹੋ। ਇਹ ਬੀਬੀਆਂ ਜਿਹੜੀਆਂ ਨੇ ਮਿਊਜ਼ੀਕਲ ਚੇਅਰ ਦੀ ਗੇਮ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਔਰ ਤੁਸੀਂ ਦੇਖਿਆ ਕਿ ਇੱਕ ਕੁਰਸੀ ਹਾਲੇ ਖਾਲੀ ਹੈ।
ਬਾਕੀ ਸਟੇਜ ਤੇ ਆ ਕੇ ਪਿੱਛੇ ਮੰਚ ਤੇ ਬਿਰਾਜਮਾਨ ਹੋ।
ਬਹੁਤ ਹੀ ਵਧੀਆ ਮੁਕਾਬਲਾ ਚੱਲ ਰਿਹਾ ਹੈ ਇਹ ਜੋ ਮਿਊਜ਼ੀਕਲ ਚੇਅਰ ਦਾ। ਨੇ ਤੇ ਚਾਰ ਭੈਣਾਂ ਨੇ, ਤਿੰਨ ਕੁਰਸੀਆਂ ਤੇ ਚਾਰ ਭੈਣਾਂ। ਦੇਖਦੇ ਹਾਂ, ਇੱਕ ਕੁਰਸੀ ਹੁਣ ਹੋਰ ਵਿੱਚੋਂ ਕੱਢ ਲਈ ਜਾਏਗੀ, ਕੱਢ ਦਿੱਤੀ ਗਈ ਹੈ। ਔਰ ਜੈਸੇ ਮਿਊਜ਼ਿਕ ਬੰਦ ਹੋਏਗਾ ਤੇ ਇਹਨਾਂ ਨੂੰ ਕੁਰਸੀਆਂ ਤੇ ਬੈਠਣਾ ਪਏਗਾ। ਔਰ ਔਰ ਉਹ ਬੈਠ ਚੁੱਕੀਆਂ ਨੇ ਦੋ ਭੈਣਾਂ, ਇੱਕ ਹੁਣ ਸਿਰਫ ਇੱਕ ਕੁਰਸੀ ਰਹਿ ਜਾਏਗੀ ਅਤੇ ਦੋ ਭੈਣਾਂ ਹੋਣਗੀਆਂ। ਦੋਵੇਂ ਭੈਣਾਂ ਦੌੜ ਰਹੀਆਂ ਨੇ। ਹੁਣ ਦੇਖਣਾ ਹੋਏਗਾ ਕਿ ਔਰ ਇੱਕ ਇਸ ਅਖੀਰ ਦੇ ਵਿੱਚ ਇਸ ਭੈਣ ਨੇ ਜਿਹੜਾ ਹੈ ਉਹ ਜਿੱਤ ਲਿਆ ਹੈ, ਕਿਉਂਕਿ ਭੈਣ ਜੀ, ਕੀ ਕੀ ਮਹਿਸੂਸ ਕਰ ਰਹੇ ਹੋ ਇਸ ਵੇਲੇ?
ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਅੱਛਾ ਲੱਗਿਆ।
ਤੇ ਤੁਹਾਡੇ ਬੱਚੇ ਵੀ ਮੈਂ ਦੇਖ ਰਿਹਾ ਸੀ ਕਿ ਬੱਚੇ ਵੀ ਇੱਥੇ ਪਾਰਟਿਸਿਪੇਟ ਕਰ ਰਹੇ ਸੀ।
ਮੈਂ ਇਹ ਗੱਲ ਕਹਿ ਰਹੀ, ਮੈਂ ਆਪਣੇ ਬੱਚਿਆਂ ਨੂੰ ਕਰਾਉਣ ਆਈ ਸਾਂ। ਮੇਰੀ ਬੱਚੀਆਂ ਵੀ ਦੋਨੋਂ ਸੈਕਿੰਡ ਆਈਆਂ ਨੇ, ਪਰ ਉਹਨਾਂ ਦੀ ਮਦਰ ਉਹਨਾਂ ਕੋਲੋਂ ਫਸਟ ਆ ਗਈ।
ਹਾਂ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਵੀ ਤੇ ਤੁਹਾਡੇ ਬੱਚਿਆਂ ਨੂੰ ਵੀ। ਅੱਜ ਫੇਰ ਇੱਕ ਮੁਕਾਬਲੇ 'ਚ ਨਾ ਵੀਰ ਜੀ ਕਹਿੰਦੇ ਨੇ, ਡੋਲਿਆਂ ਦਾ ਜੇ ਜ਼ੋਰ ਦੇਖਣਾ ਹੋਵੇ ਤਾਂ ਮੈਦਾਨ ਦੇ ਵਿੱਚ ਦੇਖਣਾ ਹੁੰਦਾ ਹੈ। ਅੱਜ ਮੈਦਾਨ ਵੀ ਹੈ ਤੇ ਨੌਜਵਾਨ ਵੀ ਹਨ। ਖਾਲਸਾ ਏਡ ਦੇ ਵੀਰ ਗੁਰਜੀਤ ਸਿੰਘ ਜੀ ਅਤੇ ਅਤੇ ਯੂਨਾਈਟਿਡ ਸਿੱਖ ਦੇ ਵੀਰ ਜੁਗਰਾਜ ਸਿੰਘ ਜੀ ਵੀ ਇੱਥੇ ਸ਼ਾਮਲ ਨੇ ਔਰ ਹੋਰ ਵੀ ਬਹੁਤ ਸਾਰੇ ਨੌਜਵਾਨ ਵੀਰ ਨੇ। ਸਿੰਬਲ ਕੈਂਪ ਦਾ ਇਹ ਗਰਾਊਂਡ ਅੱਜ ਨੌਜਵਾਨੀ ਦੇ ਨਾਲ ਭਰਿਆ ਹੋਇਆ, ਜੋਸ਼ ਔਰ ਖਰੋਸ਼ ਦੇ ਵਿੱਚ ਸਾਰੇ ਨੌਜਵਾਨ ਤੁਸੀਂ ਦੇਖ ਰਹੇ ਹੋ ਪੁਸ਼ਅਪ ਦੀ ਗੇਮ ਦੇ ਲਈ ਤਿਆਰ ਬਰ ਤਿਆਰ। ਹੁਣ ਦੇਖਣਾ ਹੋਏਗਾ ਕਿ ਕਿਹੜਾ ਨੌਜਵਾਨ ਜਿਹੜਾ ਹੈ ਵਾਧੂ ਪੁਸ਼ਅਪ ਕਰਕੇ ਤੇ ਪਹਿਲੇ ਨੰਬਰ ਤੇ ਆਉਂਦਾ ਹੈ, ਕਿਉਂਕਿ ਇਹਦੇ ਵਿੱਚੋਂ ਸਿਰਫ ਇੱਕੋ ਖਿਡਾਰੀ ਜਿਹੜਾ ਹੈ ਉਹ ਕੱਢਿਆ ਜਾਵੇਗਾ।
ਸਟੇਜ ਤੋਂ ਥੋੜਾ ਜਿਹਾ।
ਔਰ ਦੇਖਣ ਵਾਲੀ ਗੱਲ ਇਹ ਹੈ ਕਿ ਬਾਕੀ ਤਾਂ ਅਸੀਂ ਦੇਖ ਰਹੇ ਹਾਂ।
ਦਮਨ, ਸ਼ਾਬਾਸ਼।
ਬਹੁਤ ਹੀ ਵਧੀਆ ਮੁਕਾਬਲੇ ਦੇਖਣ ਨੂੰ ਮਿਲਣਗੇ।
ਦਮਨ ਸ਼ਾਬਾਸ਼, ਦਮਨ, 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 ਦਮਨ।
ਔਰ ਹਰੇਕ ਬੰਦਾ ਦਮਨ ਸਿੰਘ ਦਾ ਨਾਂ ਲੈ ਰਿਹਾ ਹੈ, ਕਿਉਂਕਿ ਇਹ ਉਹ ਵੀਰ ਹੈ
ਦਮਨ, ਸ਼ਾਬਾਸ਼, ਸ਼ਾਬਾਸ਼ ਦਮਨ।
ਜੋ ਸਾਡੇ ਇਸ ਇਲਾਕੇ ਦੀ ਸ਼ਾਨ ਹੈ।
ਦਮਨ, ਦਮਨ, ਬੱਲਾ ਸ਼ੇਰ ਹੈ। ਦਮਨ, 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 ਸ਼ਾਬਾਸ਼।
ਔਰ
ਜੀ ਕਾਊਂਟਿੰਗ ਹੋਏਗੀ ਜੀ, ਇੱਕ ਫਿਰ ਸ਼ੁਰੂ ਨੇ, ਇੱਕ, ਦੋ, ਤਿੰਨ, ਸ਼ੁਰੂ, ਕਾਊਂਟਿੰਗ ਹੋਏਗੀ। Okay, ready?
ਔਰ ਪੁਸ਼ਅਪ ਦੇ ਲਈ ਤਿਆਰ, ਕਹਿੰਦੇ ਨੇ ਕਿ ਕਾਊਂਟਿੰਗ ਦੇ ਨਾਲ ਕਰਨਾ ਹੈ।
ਦਮਨ ਛੱਡਣਾ ਨਹੀਂ ਹੈ। ਦਮਨ, ਦਮਨ, ਸ਼ਾਬਾਸ਼, ਸ਼ਾਬਾਸ਼, ਦਮਨ, ਦਮਨ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਔਰ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ ਲਗਾ ਰਹੇ ਨੇ ਨੌਜਵਾਨ। ਇਹ ਹੈ ਸਾਡਾ ਅਸਲੀ ਸਿੰਬਲ ਕੈਂਪ, ਜਿਹਦੀ ਭਾਲ ਬੜੇ ਦਿਨਾਂ ਤੋਂ ਕੀਤੀ ਜਾ ਰਹੀ ਸੀ, ਅੱਜ ਉੱਭਰ ਕੇ ਸਾਹਮਣੇ ਆ ਚੁੱਕਿਆ ਹੈ। ਸ਼ਾਬਾਸ਼! ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਬੱਚੇ, ਨੌਜਵਾਨ ਜਿਹੜੇ ਨੇ, ਉਹ ਪੁਸ਼ਅਪ ਕਰ ਰਹੇ ਨੇ, ਹਜੇ ਵੀ ਕਰ ਰਹੇ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਨੌਜਵਾਨਾਂ ਦੇ ਵਿੱਚ ਜੋਸ਼ ਔਰ ਜੋਸ਼ ਔਰ ਖਰੋਸ਼ ਦੇ ਵਿੱਚ ਨੌਜਵਾਨ। ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ, ਸਤਵੀਰ ਸਿੰਘ ਜੀ, ਵੀਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਇਹ ਕਰਨ ਬਾਗ ਗਾੜੀਗੜ੍ਹ ਰਹਿੰਦੇ ਹਾਂ।
ਕਰਨ ਬਾਗ ਗਾਡੀਗਾਰਡ ਤੋਂ। ਤੁਸੀਂ ਦੇਖ ਰਹੇ ਹੋ ਕਿ ਸਿੰਬਲ ਕੈਂਪ ਗਰਾਊਂਡ ਦੇ ਵਿੱਚ ਇਹ ਵੀਰ ਜਿਹੜੇ ਨੇ, ਉਹ ਮੁਕਾਬਲੇ ਦੇ ਵਿੱਚ ਆਏ ਸੀ। ਅੜਤਾਲੀ ਸਾਲ ਉਮਰ ਹੈ, ਪੁਲਿਸ ਡਿਪਾਰਟਮੈਂਟ ਦੇ ਵਿੱਚੋਂ ਤੁਸੀਂ। ਅੱਛਾ, ਤੇ ਅੱਜ ਤੁਸੀਂ ਅਹ, ਕੀ ਮਹਿਸੂਸ ਕੀਤਾ ਇੱਥੇ ਆ ਕੇ ਤੁਸੀਂ?
ਵੀਰ ਜੀ, ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ। ਇਹਨਾਂ ਵੀਰਾਂ, ਬੜੇ ਵੀਰਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਬਹੁਤ ਬੜਾ ਵਧੀਆ ਉਪਰਾਲਾ ਕੀਤਾ ਹੈ ਜੋ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਏ ਨੇ। ਮੈਂ ਤਾਂ ਬੱਚਿਆਂ ਨੂੰ ਲੈ ਕੇ ਆਇਆ ਸੀ, ਲੇਕਿਨ ਇੱਥੇ ਆ ਕੇ ਦੇਖਿਆ ਮਾਹੌਲ ਤੇ ਬਹੁਤ ਹੀ ਅੱਛਾ ਹੈ ਤੇ ਬਹੁਤ ਹੀ ਵਧੀਆ ਲੱਗਿਆ ਵੀਰ ਜੀ ਮੈਨੂੰ।
ਹਾਂਜੀ,
ਤੇ ਇਸ ਤਰ੍ਹਾਂ ਹੀ ਹੋਰ ਇਹਨਾਂ ਨੇ ਲਾਸਟ ਵੀ ਰੱਖਿਆ ਕਿ ਪੁਸ਼ ਅਪ ਅਨਲਿਮਟਿਡ ਏਜ ਰੱਖੀ, ਫਿਰ ਮੇਰਾ ਵੀ ਚੱਲ, ਮੈਂ ਕਿਹਾ ਚੱਲ ਮੈਂ ਵੀ ਇੰਨੀ ਨਾਲ ਹੀ ਕਰ ਲੈਣਾ, ਕੋਸ਼ਿਸ਼ ਕਰਦਾ।
ਜੀ ਜੀ ਤੋ ਮਤਲਬ ਕਹਿਣ ਦਾ ਭਾਵ ਕਿ ਡੋਲੇ ਜਿਹੜੇ ਨੇ, ਉਹ ਮੈਦਾਨ ਦੇ ਵਿੱਚ ਹੀ ਦੇਖੇ ਜਾਂਦੇ ਨੇ ਤੇ ਅੱਜ ਤੁਹਾਡੇ ਡੋਲਿਆਂ ਨੇ ਆਪਣਾ ਦੋ ਜ਼ੋਰ ਜਿਹੜਾ ਉਹ ਦਿਖਾ ਦਿੱਤਾ। ਫਰਕ ਹੈ ਕਿ ਤੁਸੀਂ ਅੱਜ ਪੁਸ਼ਅਪਸ ਦੇ ਵਿੱਚ ਜੇਤੂ ਰਹੇ ਹੋ। ਅ, ਰੱਬ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ ਤੁਹਾਨੂੰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।